ਜਿੱਦਾਂ ਤੁਸੀਂ ਕਿਹਾ ਹੀ ਹੈ ਕਿ ਇਹ ਭਾਰਤ ਦੇਸ਼ ਨੂੰ ਆਜ਼ਾਦ ਹੋਏ 78 ਸਾਲ ਬੀਤ ਚੁੱਕੇ ਆ, ਪਰ ਸਾਡੇ ਗਰੀਬ ਲੋਕਾਂ ਦੇ ਹਾਲਾਤ ਅੱਜ ਬੜੇ ਤਰਸਯੋਗ ਹਾਲਾਤ ਆ, ਉਹੀ ਹਾਲਾਤਾਂ 'ਚ ਗੁਜ਼ਰ ਰਹੇ ਆ। ਸੋ ਅੱਜ ਇਹ ਬੜਾ ਦੁੱਖ ਲੱਗਾ, ਇਸ ਘਰ ਦੇ ਵਿੱਚ ਪਹਿਲੀ ਵਾਰ ਆਉਣਾ ਹੋਇਆ। ਆਉਣਾ ਵੀ ਉਦੋਂ ਹੋਇਆ ਜਦੋਂ ਇੱਕ ਔਰਤ ਆਪਣੇ ਬੱਚੇ ਲਈ, ਛੋਟੇ ਬੱਚੇ ਲਈ, ਸੁਖਵੀਰ 13 ਸਾਲ ਦਾ ਬੱਚਾ, ਉਹਦੇ ਲਈ ਘਰੋਂ ਬੜੇ ਚਾਵਾਂ ਨਾਲ ਬੱਚੇ ਸਕੂਲ ਦੀ ਵਰਦੀ ਜਾਂ ਕੋਟੀ ਲੈਣ ਨਿਕਲੀ ਤੇ ਉਹਨੂੰ ਇਹ ਨਹੀਂ ਸੀ ਪਤਾ ਵੀ ਆਪਣੇ ਘਰ ਦੇ ਵਾਪਸੀ ਮੈਂ ਆਪਣੇ ਬੇਟੇ ਨੂੰ ਜਿਹੜੀ ਵੀ ਦੁਬਾਰਾ ਨਹੀਂ ਆਉਣਾ। ਸੋ ਉਹਦਾ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਜਿਹੜਾ ਨਵੀਂ ਆਬਾਦੀ ਪਿੰਡ ਨਗਰ ਤਹਿਸੀਲ ਫਿਲੌਰ 'ਚ ਪੈਂਦਾ, ਉਹਨਾਂ ਨੇ ਆਪਣਾ ਗੰਦਾ ਪਾਣੀ ਜਿਹੜਾ ਸੜਕ ਤੇ ਛੱਡਿਆ ਹੋਇਆ ਸੀ, ਜਿਹਦੇ ਕਾਰਨ ਉਹ ਟਾਇਰ ਸਲਿੱਪ ਹੋਣ ਕਾਰਨ ਇੱਕ ਤੇਜ਼ਧਾਰ ਜਿਹੜਾ ਟਰੱਕ ਸਪੀਡ ਨਾਲ ਆ ਰਿਹਾ ਸੀ, ਉਹਦੇ ਹੇਠਾਂ ਆ ਕੇ ਇੱਕ ਪਰਮਜੀਤ ਕੌਰ ਔਰਤ ਦੀ ਮੌਤ ਹੋ ਗਈ। ਜੋ ਇਹ ਮੌਤ ਨਹੀਂ, ਇਹ ਮਰਡਰ ਆ, ਕਿਉਂਕਿ ਮਰਡਰ ਪਿਛਲੇ 2 ਮਹੀਨੇ ਤੋਂ ਜਿਹੜਾ ਮਿੱਟੀ ਦੇ ਟਿੱਪਰ ਭਰ ਭਰ ਕੇ ਰੋਡ ਤੇ ਸਿੱਟੇ ਸੀ। ਪ੍ਰਸ਼ਾਸਨ ਨੇ ਇਸ ਗੱਲੋਂ ਘੂਕ ਸੁੱਤਾ ਪਿਆ ਸੀ, ਘੂਕ ਨੀਂਦੇ ਸਾਡੇ ਫਿਲੌਰ ਤਹਿਸੀਲ ਦੇ ਲੋਕ ਸੁੱਤੇ ਪਏ ਸੀ, ਕਿਸੇ ਨੇ ਉਸ ਗੱਲ ਦਾ ਵਿਰੋਧ ਨਹੀਂ ਕੀਤਾ। ਸੋ ਸਿੱਟਾ ਇਹ ਨਿਕਲਿਆ ਕਿ ਇੱਕ ਔਰਤ ਨੂੰ, ਛੋਟੇ ਬੱਚੇ ਦੀ ਮਾਂ ਨੂੰ ਦੁਨੀਆ ਤੋਂ ਅਲਵਿਦਾ ਆਖ ਗਈ, ਪ੍ਰਸ਼ਾਸਨ ਦੀ ਨਲਾਇਕੀ ਦੀ ਜਿਹੜੀ ਭੇਟ ਚੜ੍ਹ ਗਈ। ਸੋ ਬੜੇ ਦੁੱਖ ਦੀ ਗੱਲ ਹੈ ਵੀ ਜਿਹੜਾ ਇਹ ਮਾਨਯੋਗ SDM Phillaur ਸਾਹਿਬ ਜਾਂ PWD ਦੇ ਅਧਿਕਾਰੀ ਸਾਹਿਬਾਨ, ਇੱਥੇ BDO ਸਾਹਿਬ, ਮੈਡਮ, ਜਿਹੜੀ ਜਗ੍ਹਾ ਆ ਨਗਰ ਪੰਚਾਇਤ ਦੀ, ਉਹਨਾਂ ਨੂੰ ਜਿਹੜਾ ਆ ਇਹ ਪ੍ਰਸ਼ਾਸਨ ਨੇ ਕਿਸੇ ਅਧਿਕਾਰੀ ਵੱਲੋਂ ਕਬਜ਼ਾ ਕੀਤਾ ਹੋਇਆ। ਉਹ ਛੱਪੜ ਦਾ ਪਾਣੀ ਉੱਥੇ ਨਿਕਾਸੀ ਕਰਨਾ ਚਾਹੁੰਦੇ, ਨਹੀਂ ਕਰਨ ਦਿੱਤਾ, ਪਰ ਇਹਨਾਂ ਸੜਕਾਂ ਤੇ ਪਾਣੀ ਛੱਡ ਦਿੱਤਾ। ਉਹ ਸੜਕਾਂ ਤੇ ਪਾਣੀ ਇਸ ਔਰਤ ਦਾ ਕਾਰਨ ਜਿਹੜਾ ਮੌਤ ਦਾ ਬਣਿਆ। ਸੋ ਬੜੇ ਦੁਖਾਂਤ ਹੈ ਕਿ ਅੱਜ ਪਰਿਵਾਰ ਦੀ ਬਾਂਹ ਫੜਨ ਵਾਲਾ, ਉਸ ਬੱਚੇ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਇੱਥੇ ਪਹੁੰਚਿਆ।
ਪ੍ਰਧਾਨ ਜੀ, ਅੱਜ ਅਸੀਂ ਚਾਹੁੰਦੇ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਜਾਂ ਸਾਡੇ ਮਾਧਿਅਮ ਰਾਹੀਂ ਇੱਕ ਸਮਾਜ ਨੂੰ ਜਾਂ ਇੱਕ ਲੋਕਾਂ ਤੱਕ ਸੁਨੇਹਾ ਵੱਜੇ ਵੀ ਇਸ ਬੱਚੇ ਦਾ ਹੁਣ ਕੋਈ ਅੱਗੇ ਫਿਊਚਰ ਲਈ, ਇਸ ਬੱਚੇ ਦੇ ਭਵਿੱਖ ਲਈ ਇਹਦਾ ਕੋਈ ਬਾਂਹ ਫੜਨ ਵਾਲਾ ਜਾਂ ਕੋਈ ਕਿਸੇ ਤਰ੍ਹਾਂ ਦੀ ਇਹਦਾ ਸਹਿਯੋਗ ਕਰਨ ਲਈ, ਉਹ ਵੀ ਅਸੀਂ ਚਾਹੁੰਦੇ ਹਾਂ ਵੀ ਇੱਕ ਅਪੀਲ ਜਿਹੜੀ ਹੈ ਲੋਕਾਂ ਨੂੰ ਕਰ ਦਿੱਤੀ
ਸੋ ਮੈਂ ਹਮੇਸ਼ਾ ਤੋਂ ਸਾਡੀ ਵੀ ਪਹਿਲ ਕਦਮੀ ਰਹਿੰਦੀ ਹੈ, ਜਦੋਂ ਵੀ ਕਿਸੇ ਲੋੜਵੰਦ ਵਿਅਕਤੀ ਤੱਕ ਇੱਦਾਂ ਦੇ ਜਿਹੜੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ ਜਾਂ ਕੋਈ ਅਪਾਹਿਜ ਹੈ ਜਾਂ ਕੋਈ ਬੱਚੇ ਦੇ ਪਿਓ ਦੀ ਮਦਦ ਕਰਦੇ ਆ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ, ਆਪ ਜੀ ਦੇ ਫੇਸਬੁੱਕ ਪੇਜ ਦੇ ਮਾਧਿਅਮ ਤੋਂ ਇੱਕ ਸਨਿਮਰ ਬੇਨਤੀ ਕਰਦਾ ਕਿ ਇੱਕ ਛੋਟਾ ਬੱਚਾ, ਜਿਹਦੀ ਮਾਂ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਦੀ ਜਿਹੜੀ ਉਹ ਭੇਟ ਚੜ੍ਹ ਗਈ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਈ। 13 ਸਾਲ ਦਾ ਬੱਚਾ ਸੁਖਵੀਰ, ਜਿਹਦਾ ਕੋਈ ਨਾ ਨਾਨਕੇ ਪਰਿਵਾਰ ਦਾ ਕੋਈ ਜੀਅ ਪਿੱਛੇ ਬਚਿਆ, ਨਾ ਦਾਦਕੇ ਪਰਿਵਾਰ ਦਾ ਜੀਅ ਬਚਿਆ, ਨਾ ਉਹਦੇ ਫਾਦਰ ਸਾਹਿਬ ਹੈ, ਨਾ ਕੋਈ ਚਾਚਾ, ਨਾ ਕੋਈ ਤਾਇਆ, ਕੋਈ ਵੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਹੀਂ। 13 ਸਾਲ ਦਾ ਬੱਚਾ ਜੋ ਕਿ ਸਰਕਾਰੀ ਸਕੂਲ ਵਿੱਚ ਪੜ੍ਹਾਈ ਕਰਦਾ। ਸੋ ਉਹਦੇ ਘਰ ਦੇ ਹਾਲਾਤ ਬੜੇ ਜਿਹੜੇ ਤਰਸਯੋਗ ਹਾਲਾਤ ਆ। ਘਰ ਦੇ ਵਿੱਚ ਛੱਤ ਵੀ ਹੈ ਨਹੀਂ ਤੇ ਬਾਥਰੂਮ ਜਿਹੜਾ ਬਾਥਰੂਮ।